ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹੁਣ punjab ਦੇ ਵਿੱਚ, ਖਾਸ ਕਰਕੇ ਲੁਧਿਆਣਾ ਵਿੱਚ, ਕੋਈ ਨਾ ਕੋਈ ਹੁਣ ਅਗਲੀ ਪੀਵੀ ਸੰਧੂ ਨਿਕਲ ਸਕਦੀ ਹੈ। ਬੈਡਮਿੰਟਨ ਦੀ ਜਿਹੜੀ ਸਟਾਰ ਹੈ, ਉਹ ਹੁਣ ਲੁਧਿਆਣਾ ਵਿੱਚ ਨਿਕਲ ਸਕਦੀ ਹੈ, ਕਿਉਂਕਿ ਲੁਧਿਆਣਾ ਵਿੱਚ ਮਿਲੇਨੀਅਮ ਵਰਲਡ ਸਕੂਲ ਦੇ ਵਿੱਚ ਹੁਣ ਇੱਕ ਜਿਹੜਾ ਬੈਡਮਿੰਟਨ ਚੈਂਪੀਅਨ ਟਰਾਫੀ ਦਾ ਜਿਹੜਾ ਕੱਪ ਦਾ ਆਗਾਜ਼ ਕੀਤਾ ਸੀ। ਤਾਂ ਇਸ ਟਾਈਮ ਇਸ ਸਕੂਲ ਦੇ ਵਿੱਚ ਅ, ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚੋਂ ਆਏ ਤਕਰੀਬਨ ਸੌ ਤੋਂ ਵੱਧ ਵਿਦਿਆਰਥੀ ਅੱਜ ਆਪਣੀ ਬੈਡਮਿੰਟਨ ਦੀ ਜਿਹੜੀ ਆਪਣੀ ਕਲਾ ਦਾ, ਯਾਨੀ ਖੇਲ ਦਾ, ਅੱਜ ਆਪਣਾ ਸਾਹਮਣੇ ਕਲਾ ਦਾ ਪ੍ਰਦਰਸ਼ਨ ਕਰ ਰਿਹਾ। ਤਾਂ ਉਹ ਸੌ ਤੋਂ ਵੱਧ ਜਿਹੜੇ ਸਟੂਡੈਂਟ ਹੈ, ਅੱਜ ਬੈਡਮਿੰਟਨ ਨੂੰ ਆਪਣੀ ਇੱਕ ਗੇਮ ਦੇ ਰੂਪ ਦੇ ਵਿੱਚ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਮਿਲੇਨੀਅਮ ਵਰਲਡ ਸਕੂਲ ਦੇ ਵਿੱਚ ਅੱਜ ਇੱਕ ਚੈਂਪੀਅਨ ਟਰਾਫੀ ਦਾ ਆਗਾਜ਼ ਜਿਹੜਾ ਕੀਤਾ ਗਿਆ। ਤਾਂ ਇਸ ਦਾ ਸਾਰਾ ਸ਼੍ਰੇਅ ਉਸ ਸਕੂਲ ਦੇ ਪ੍ਰਬੰਧਕਾਂ ਨੂੰ ਜਾਂਦਾ, ਕਿਉਂਕਿ ਇਸ ਤਰ੍ਹਾਂ ਦੀਆਂ ਗੇਮਾਂ ਜਿਹੜੀਆਂ ਕਰਾਉਣੀਆਂ ਅੱਜ ਦੇ ਦੌਰ ਦੇ ਵਿੱਚ, ਜਦੋਂ ਡਿਜੀਟਲ ਯੁੱਗ ਹੋਵੇ, ਤਾਂ ਕਿ ਕਿਤੇ ਆ ਕੇ ਉਹਨਾਂ ਵਿਦਿਆਰਥੀਆਂ ਦੇ ਉੱਪਰ ਵੀ ਉਹਨਾਂ ਦੀ ਆਉਣ ਵਾਲੀ ਫਿਊਚਰ ਦੇ ਨਾਲ ਸਿੱਖਿਆ ਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ। ਸੋ ਲੱਗ ਰਿਹਾ ਵੀ ਹੁਣ ਲੁਧਿਆਣਾ ਵਿੱਚੋਂ ਅਗਲੀ ਅ, ਸਟਾ- ਆਪਣੀ ਬੈਡਮਿੰਟਨ ਦੀ ਅਗਲੀ ਸਟਾਰ ਹੋਊਗੀ, ਉਹ ਪੀਵੀ ਸੰਧੂ ਇੱਥੇ ਨਿਕਲੂਗੀ। ਤਾਂ ਇਹ ਸਾਰਾ ਸ਼੍ਰੇਅ ਸਕੂਲ ਦੇ ਪ੍ਰਬੰਧਕਾਂ ਨੂੰ। ਮੈਂ ਗੱਲਬਾਤ ਕਰਾਂਗਾ। ਅ, ਮੈਡਮ, ਅ, ਬੜੇ ਵੱਡੇ ਸਕੂਲਾਂ ਦੇ ਵਿੱਚ ਵੱਡੇ ਵੱਡੀ ਗੇਮਾਂ ਹੁੰਦੀਆਂ, ਖਾਸ ਕਰਕੇ ਕ੍ਰਿਕਟ ਜਾਂ ਫੁੱਟਬਾਲ ਨੂੰ ਜ਼ਿਆਦਾ ਇਨਕਰੇਜ ਕਰਦੇ ਆ, ਲੇਕਿਨ ਬੈਡਮਿੰਟਨ ਦੀ ਗੇਮ ਨੂੰ ਅ, ਮੇਰੇ ਖਿਆਲ punjab ਦੇ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਤਾਂ ਇੱਕ ਪਹਿਲਾ ਸਕੂਲ ਹੋਊਗਾ ਤੁਹਾਡਾ ਸਕੂਲ ਜਿਸ ਨੇ ਇਸ ਗੇਮ ਨੂੰ ਪ੍ਰਮੋਟ ਕਰਨ ਵਾਸਤੇ ਬੱਚਿਆਂ ਨੂੰ, ਖਾਸ ਕਰਕੇ ਅੰਡਰ ਗਿਆਰਾਂ, ਤੇਰਾਂ ਔਰ ਪੰਦਰਾਂ ਜਿਹੜੇ ਖਾਸ ਲੜਕੀਆਂ ਔਰ ਲੜਕਿਆਂ ਵਾਸਤੇ ਗੇਮ ਨੂੰ ਤੁਸੀਂ ਆਰਗੇਨਾਈਜ਼ ਕੀਤਾ ਹੈ।
Thank you. ਬਿਲਕੁਲ ਸਹੀ ਕਿਹਾ ਸਰ ਤੁਸੀਂ ਕਿ ਅ, ਬਾਕੀ ਸਕੂਲਸ 'ਚ ਬੈਡਮਿੰਟਨ ਨੂੰ ਸ਼ਾਇਦ ਇੰਨਾ ਪ੍ਰਮੋਟ ਨਾ ਕਰਦੇ ਹੋਏ, ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਨਡੋਰ ਬੈਡਮਿੰਟਨ ਸਟੇਡੀਅਮ ਕ੍ਰੀਏਟ ਕੀਤਾ। ਸਾਡੀ management, they were kind that they invested so much to have a double court indoor stadium. So ਹੁਣ ਸਾਡੇ ਕੋਲ ਉਹ ਇੱਕ ਐਸੈਟ ਹੈਗਾ, ਸੋ ਸਾਨੂੰ ਲੱਗਿਆ ਕਿ ਸਾਡੇ ਆਪਣੇ ਸਕੂਲ ਦੇ ਬੱਚੇ ਤਾਂ ਯੂਜ਼ ਕਰ ਹੀ ਰਹੇ ਨੇ, ਸੋ ਵੀ ਵਾਂਟਡ ਕਿ why not you know we give an opportunity to everybody in the city of Ludhiana to come here and have that experience. Plus ਜੋ ਬੱਚੇ ਸੀਰੀਅਸਲੀ ਇਸ ਨੂੰ ਐਜ਼ ਅ ਕਰੀਅਰ ਦੇਖ ਰਹੇ ਨੇ, ਉਹਨਾਂ ਨੂੰ ਵੀ ਇੱਕ ਮੌਕਾ ਮਿਲ ਜਾਂਦਾ ਹੈ ਗਰਾਸ ਰੂਟ ਲੈਵਲ ਤੇ ਆਪਣੇ ਆਪ ਨੂੰ ਅਸੈਸ ਕਰਨ ਦਾ ਕਿ ਉਹ ਕਿੱਥੇ, ਉਹਨਾਂ ਦੀ ਗਰੋਥ ਕਿੱਥੇ ਜਾ ਰਹੀ ਹੈ। ਸੋ ਆਪਣੇ ਸਕੂਲਸ ਦਾ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਕਿਹੜਾ ਪਲੇਅਰ ਅੱਛਾ ਹੈ, ਕਿਹੜਾ ਨਹੀਂ ਹੈ ਔਰ ਮੈਂ ਕਿੱਥੇ ਆ, but when everybody from different schools come together under one roof, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਰੀਅਲ 'ਚ ਕਿੱਥੇ ਖੜ੍ਹੇ ਹੋ ਔਰ ਤੁਸੀਂ ਕਿੱਥੇ ਆਪਣੀ ਕਮੀਆਂ ਨੂੰ ਦੂਰ ਕਰਨਾ ਔਰ ਕਿਵੇਂ ਆਪਣੇ ਆਪ ਨੂੰ ਹੋਰ ਉੱਪਰ ਲਿਜਾਣਾ ਹੈ। ਸੋ We took this initiative that health ਜਿਹੜੀ ਹੈ, ਉਹ ਵੀ ਇੱਕ ਸਾਇਲੈਂਟ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਬੱਚਿਆਂ ਨੂੰ ਆਪਣੀ ਮੈਂਟਲ ਹੈਲਥ ਔਰ ਫਿਜ਼ੀਕਲ ਹੈਲਥ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਸਿਰਫ ਅਸੀਂ ਬੱਚੇ ਪੜ੍ਹਾਈ, ਪੜ੍ਹਾਈ, ਪੜ੍ਹਾਈ ਨਹੀਂ ਕਰਵਾਉਣੀ ਉਹਨਾਂ ਨੂੰ, ਔਰ ਡਿਜੀਟਲ ਜਿਹੜਾ ਆਪਣਾ ਦੌਰ ਹੈਗਾ ਕਿ ਫੋਨਸ ਵਿੱਚ ਹੀ ਬੱਚੇ ਰਹਿੰਦੇ ਹੈ। ਸੋ ਵੀ ਵਾਂਟਡ ਕਿ ਇੱਕ ਸੰਡੇ ਦਾ ਦਿਨ ਹੈ, so why not to have an event, ਤੇ ਬੱਚਿਆਂ ਦਾ ਇੰਜੋਇਮੈਂਟ ਵੀ ਹੋ ਜਾਏਗਾ। ਅਸੀਂ ਉਹਨਾਂ ਨੂੰ ਪੂਰਾ ਇੱਕ ਮਾਹੌਲ ਦਿੱਤਾ ਜਿਹੜੇ wherein they can you know showcase their talents, ਔਰ ਬੜਾ ਫੇਅਰ ਮੀਨਸ ਅਸੀਂ ਰੱਖਿਆ ਕਿ ਸਾਰੇ ਸਕੋਰਸ ਬਾਹਰ ਡਿਸਪਲੇ ਹੋ ਰਿਹਾ ਹੈ, ਪੂਰੀ ਕਮੈਂਟਰੀ ਹੋ ਰਹੀ ਹੈ, ਅਲੱਗ-ਅਲੱਗ ਡੈਸਕ ਬਣੇ ਹੋਏ ਹੈ, ਵੈਰੀ ਆਰਗੇਨਾਈਜ਼ਡ। ਜਿਹੜੇ ਅੰਦਰ ਹਾਲ ਵਿੱਚ ਪੇਰੈਂਟਸ ਜਿਹੜੇ ਕਲੋਜ਼ ਵਨਸ ਨੇ, ਉਹ ਹੀ ਅਲਾਊਡ ਨੇ। ਬਾਹਰ ਅਸੀਂ ਟਵੰਟੀ ਫੀਟ ਵਾਈਡ ਸਕਰੀਨ ਲਗਾਈ ਹੈ ਸਪੈਸ਼ਲੀ ਕਿ ਜਿਹੜੀ ਬਾਹਰ ਵਾਲੀ ਆਡੀਅੰਸ ਹੈ, ਉਹ ਵੀ ਦੇਖ ਸਕੇ ਅੰਦਰ ਕੀ ਹੋ ਰਿਹਾ, ਸੋ that ਕਿਉਂਕਿ ਫੇਅਰ ਜਿਹੜਾ ਅਸੈਸਮੈਂਟ ਸਿਸਟਮ ਹੋਣਾ ਵੀ ਬਹੁਤ ਜ਼ਰੂਰੀ ਹੈ ਕਿ ਜੋ ਅਸੀਂ ਕਰ ਰਹੇ ਹਾਂ, ਉਹ ਅਸੀਂ ਇੱਕ ਅੱਛੇ ਇੰਟੈਂਸ਼ਨ ਨਾਲ ਕਰ ਰਹੇ ਹਾਂ ਤੇ ਇੱਕ ਅੱਛਾ ਰਿਜ਼ਲਟ ਵੀ ਆਏ। ਔਰ ਜਿਵੇਂ ਤੁਸੀਂ ਕਿਹਾ ਕਿ ਪੀ ਵੀ ਸੰਧੂ, ਔਰ ਅਸੀਂ ਵੀ ਇਹ ਇੱਛਾ ਰੱਖਦੇ ਹਾਂ ਕਿ ਸਾਡੇ ਸ਼ਹਿਰ ਚੋਂ ਵੀ ਕੋਈ ਵਾਕਈ ਐਸੀ ਲੜਕੀ ਨਿਕਲੇ ਜਿਹੜੀ ਪੀ ਵੀ ਸੰਧੂ ਬਣ ਕੇ ਦਿਖਾਏ ਤੇ ਸਾਰਿਆਂ ਦਾ you know ਸਾਨੂੰ ਇੱਕ ਮਾਣ ਮਹਿਸੂਸ ਹੋਏ। So we would love to be you know to contribute in that.
ਅ, ਬੜੀ ਵੱਡੀ ਗੱਲ ਹੈ। ਤੁਸੀਂ ਠੀਕ ਹੈ, ਬਿਲਕੁਲ ਤੁਹਾਡੇ ਸਕੂਲ ਦਾ ਇੱਕ ਬਹੁਤ ਵੱਡਾ ਇਨੀਸ਼ੀਏਟ ਹੈ। ਅ, ਬਿਲਕੁਲ ਤੁਸੀਂ ਬੈਡਮਿੰਟਨ ਨੂੰ ਪ੍ਰਮੋਟ ਕਰ ਰਹੇ ਹੋ। ਆਮ ਮੈਂ ਪਹਿਲੇ ਗੱਲ ਤੁਸੀਂ ਗੱਲ ਕੀਤੀ ਹੈ ਵੀ ਕ੍ਰਿਕਟ ਜਾਂ ਫੁੱਟਬਾਲ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ। ਅ, ਜਦੋਂ ਇਸ ਗੱਲ ਨੂੰ ਅ, ਸ- ਅਗਰ ਪ੍ਰਿੰਸੀਪਲ ਮੈਡਮ ਜਾਂ ਹੋਰ ਮੈਡਮ ਨੇ ਇੱਕ ਗੱਲ ਤੁਹਾਨੂੰ ਅ, ਤੁਹਾਡੇ ਸਾਹਮਣੇ ਗੱਲ ਰੱਖੀ ਹੋਣੀ ਵੀ ਅਸੀਂ ਅ, ਬੈਡਮਿੰਟਨ ਦਾ ਇੱਕ ਅ, ਚਾਹੁੰਦੇ ਹਾਂ ਟੂਰਨਾਮੈਂਟ, ਕੀ ਤੁਸੀਂ ਇਸ ਗੱਲ ਨੂੰ ਰਾਜ਼ੀ ਹੋ ਗਏ ਸੀ? ਕਿਉਂਕਿ ਅੱਜ ਜ਼ਿਆਦਾਤਰ ਜਿਹੜੇ ਨਿੱਜੀ ਸਕੂਲ ਹੁੰਦੇ ਆ, ਉਹ ਵੱਡੀਆਂ ਗੇਮਾਂ ਵੱਲ ਜਾਂ ਆਊਟਡੋਰ ਬੱਚਿਆਂ ਨੂੰ ਬਾਹਰ ਲਿਜਾਣ ਵਾਸਤੇ ਜ਼ਿਆਦਾ ਇੰਟਰਸਟ ਕਰਦੇ।
I think ਇਹਦਾ ਸ- ਅ, ਸਵਾਲ ਦਾ ਜਵਾਬ ਮੈਂ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਇਹ ਤਾਂ ਮੈਂ ਖੁਦ ਹੀ ਅਲਾਈਨਡ ਸੀਗੀ ਬਾਈ ਡਿਫਾਲਟ ਕਿ ਇਹ gap already I am feeling ਕਿ ਲੁਧਿਆਣਾ 'ਚ ਇੰਡੋਰ ਸਿਸਟਮ ਨਹੀਂ ਸੀਗਾ ਬੈਡਮਿੰਟਨ the. So we had this vision ਕਿ ਅਸੀਂ ਕੁਝ ਅਲੱਗ ਬੱਚਿਆਂ ਨੂੰ ਇਨਫਰਾ ਦਈਏ ਜੋ ਕਿ ਰੈਗੂਲਰ ਤੋਂ ਹਟ ਕੇ ਹੋਏ। ਸੋ ਉਸ ਸੋਚ ਨਾਲ ਹੀ ਇਹ ਸਟੇਡੀਅਮ ਬਣਾਇਆ ਗਿਆ, ਔਰ ਉਸੇ ਸੋਚ ਨਾਲ ਹੁਣ ਇਹ ਸਟੇਡੀਅਮ ਹੈ ਤੇ ਉਹਨੂੰ ਯੂਜ਼ ਵੀ ਕਰਨਾ, ਤੇ ਉਸੇ ਸੋਚ ਨਾਲ ਫਿਰ ਅਸੀਂ ਟੂਰਨਾਮੈਂਟ ਦਾ ਵੀ ਥਾਟ ਦਿੱਤਾ ਕਿ ਕਿਉਂ ਨਾ we you know we have it open for the entire city children.
Madam, ਜਿੱਦਾਂ ਡਾਇਰੈਕਟਰ ਸਾਹਿਬ ਨਾਲ ਅਸੀਂ ਗੱਲ ਕੀਤੀ, ਬਿਲਕੁਲ ਅ, ਉਹਨਾਂ ਦੀ ਵੀ ਅੰਦਰਲੀ ਇੱਛਾ ਸੀ ਵੀ ਇੱਦਾਂ ਦਾ ਕੋਈ ਗੇਮ ਹੋਵੇ ਤਾਂ ਕਿ ਉਹਨਾਂ ਸਕੂਲ ਦੇ ਨਾਮ, ਪੂਰੇ punjab ਦੇ ਨਾਮ ਵੀ ਰੋਸ਼ਨ ਹੋਵੇ। ਅ, ਬੈਡਮਿੰਟਨ ਦੀ ਇਸ ਤਰ੍ਹਾਂ ਦੀ ਅ, ਸਭ ਤੋਂ ਵਧੀਆ ਯਾਨੀ ਨੈਸ਼ਨਲ ਬੇਸ ਜਿਹੜੀ ਕੋਰਟ ਬਣੀ ਜਿਹੜੀ ਉਹ ਆਪਾਂ ਨੂੰ ਨੈਸ਼ਨਲ ਸਤਰ ਤੇ ਚਾਹੀਦੀ ਹੁੰਦੀ ਹੈ, ਬਿਲਕੁਲ ਉਹਨਾਂ ਦੀ ਇਹ ਬੈਡਮਿੰਟਨ ਦੀ ਕੋਰਟ ਤੁਸੀਂ ਬਣਾਈ ਆ। ਅ, ਸਵਾਲ ਇਹ ਉੱਠਦਾ ਹੈ ਵੀ ਅੱਜ ਟੂਰਨਾਮੈਂਟ ਹੋ ਗਿਆ, ਤੁਸੀਂ ਗੇਮ ਕਰਾਤੀ ਹੈ, ਸੌ ਤੋਂ ਵੱਧ ਬੱਚੇ ਤੇ ਪਾਰਟਿਸਿਪੇਟ ਕੀਤਾ ਹੈ, ਕੁਝ ਵਿਨਰ ਵੀ ਹੋਣਗੇ, ਕੁਝ ਰਹਿ ਵੀ ਜਾਣਗੇ। ਅ, ਇਸ ਤੋਂ ਬਾਅਦ ਕੀ ਇਹ ਟੂਰਨਾਮੈਂਟ ਤੱਕ ਸੀਮਿਤ ਰਹੂਗਾ ਕਿ ਮਿਲੇਨੀਅਮ ਵਰਲਡ ਸਕੂਲ ਦੇ ਜਿਹੜੇ ਪ੍ਰਬੰਧਕ ਦੇ ਨਾਲ ਤੁਸੀਂ ਪ੍ਰਿੰਸੀਪਲ ਹੋ, ਬਾਕੀ ਟੀਚਰ ਦਾ ਵੀ ਇਸ ਗੇਮ ਨੂੰ ਅੱਗੇ ਵੀ ਕੰਟੀ ਰੈਗੂਲਰਲੀ ਇਸ ਨੂੰ ਪ੍ਰਮੋਟ ਕਰਦੇ ਰਹਿਣਾ?
ਬਹੁਤ ਅੱਛਾ।
ਸ਼ੋਰ, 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 ਇਹ ਹੰਡਰਡ ਪਰਸੈਂਟ ਸ਼ੋਰ ਰਿਹਾ ਔਰ ਇਹ ਹੁਣ ਇੱਕ ਲੈਗੇਸੀ ਹੀ ਬਣ ਜਾਏਗੀ, ਅ, ਬਣਨ ਵਾਲੀ ਹੈ ਅਗਲੇ ਆਉਣ ਵਾਲੇ ਵਕਤ ਵਿੱਚ। ਐਵਰੀ ਈਅਰ ਮੈਨੇਜਮੈਂਟ ਨੇ ਪਰਮਿਸ਼ਨ ਦਿੱਤੀ ਹੈ ਕਿ ਅਸੀਂ ਇਹਨੂੰ ਕੰਟੀਨਿਊ ਕਰਾਂਗੇ। ਇਹ badminton championship is going to be a regular affair every year for our own school students, so it will be definitely taken up. They will be playing it uh, and we'll be taking up other competitions because under uh, C B S E we have other uh, esteemed plas- platforms also wherein uh, regular activities keep on happening. So in the next month we have our Sahodaya uh, competition also, uh, which is uh, again we have uh, ho- we are hosting the badminton championship only.
In the same premises?
Same premises, right, right. So uh, moving on to this legacy, definitely uh, ਜਦੋਂ ਜਦੋਂ ਜੋ ਜੋ ਮੌਕਾ ਮਿਲੇਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੀ ਗੱਲ ਹੁੰਦੀ ਰਹੇਗੀ with the esteemed educationists of Ludhiana, ਉਸ ਤਰ੍ਹਾਂ ਉਸ ਤਰ੍ਹਾਂ ਮੈਂ ਅ, ਜ਼ਰੂਰ ਪ੍ਰਪੋਜ਼ ਕਰਾਂਗੀ ਕਿ ਮੈਂ ਹੋਸਟ ਬਣਨਾ ਚਾਹਾਂਗੀ ਆਪਣੇ ਬੈਡਮਿੰਟਨ ਦਾ, ਤਾਂ ਕਿ ਇਹਨੂੰ ਪ੍ਰਮੋਟ ਕੀਤਾ ਜਾਏ।
ਫਖਰ ਮਹਿਸੂਸ ਹੁੰਦਾ ਜਦੋਂ ਇਸ ਦੀ ਇਸ ਤਰ੍ਹਾਂ ਦੀ ਜਿਹੜੀ ਗੇਮ ਦੀ ਸ਼ੁਰੂਆਤ ਹੁੰਦੀ ਹੈ ਔਰ ਤੁਹਾਡੇ ਆਪਣੇ ਸਕੂਲ ਤੋਂ ਅਗਰ ਹੋਸਟਿੰਗ ਕਰਨ ਤੁਹਾਨੂੰ ਮੌਕਾ ਮਿਲਦਾ, ਤਾਂ ਲੱਗਦਾ ਵੀ ਪ੍ਰਾਊਡ ਹੀ ਫੀਲ ਹੁੰਦੇ, ਨਾਲ ਇੱਕ ਸਕੂਲ ਦਾ ਨਾਮ ਦੇ ਨਾਲ ਉਸ ਦੇ ਮਨ 'ਚ ਖਿਆਲ ਆ ਜਾਊਗਾ ਵੀ ਹੁਣ ਲੱਗਦਾ ਵੀ ਇਸ ਲੁਧਿਆਣਾ ਸ਼ਹਿਰ ਦੇ ਵਿੱਚੋਂ ਪੀਵੀ ਸੰਧੂ ਡੈਫੀਨਿਟਲੀ ਨਿਕਲ ਸਕਦੀ ਹੈ।
ਹਮ ਹਮ। ਜ਼ਰੂਰ ਜੀ। ਇਹ ਦੇਖੋ, ਜਦੋਂ ਅ, ਅਸੀਂ ਸਕੂਲ ਚਲਾ ਰਹੇ ਹਾਂ, as a principal I have to really aligned with the C B S E's instructions. So inclusive education ਤਾਂ ਹੈ ਹੀ ਹੈ, ਚੱਲ ਹੀ ਰਹੀ ਹੈ। We have children with special needs ਔਰ ਬਹੁਤ we have special educator and they are stud they are being taught in regular classes. And then ਮੈਨੂੰ ਇੰਝ ਲੱਗ ਰਿਹਾ ਕਿ ਉਹ ਤਾਂ ਚਲੋ ਇੱਕ ਚੈਲੰਜ ਹੈ, ਬਾਈ ਨੇਚਰ ਇੱਕ ਚੀਜ਼ ਹੈ, ਬਟ ਜਦੋਂ when the parents were coming here and they were complaining about children spending more time on mobiles, so ਇੱਕ ਵਰਚੁਅਲ ਔਟਿਜ਼ਮ ਵੀ ਕ੍ਰੀਏਟ ਹੋ ਰਿਹਾ ਸੀ ਇੱਕ ਤਰ੍ਹਾਂ ਦਾ ਨਾਰਮਲ ਚਿਲਡਰਨ 'ਚ। ਸੋ ਇਹਨੂੰ ਅ, ਬੱਚਿਆਂ ਨੂੰ ਸਾਡੇ ਨਾਰਮਲ ਹੈ, ਬਟ ਵਰਚੁਅਲ ਔਟਿਜ਼ਮ ਇੱਕ ਨਵਾਂ ਵਰਡ ਇੱਕ ਡਿਕਸ਼ਨਰੀ 'ਚ ਹੈਗਾ ਹੈ ਕਿ ਬੱਚੇ ਵਰਚੁਅਲੀ ਫੋਨ ਦੇ ਨ- ਨਾਲ ਉਹਦੇ ਉਹਦੇ ਵਿੱਚ ਹੀ ਵ- ਹੋ ਗਏ ਹੈ, ਪੂਰੇ ਹੈਬਿਚੁਅਲ ਨੇ ਐਂਡ they want that ਉਹਦੇ ਚੋਂ ਨਿਕਾਲਣਾ। ਰੀਲਸ ਦੇ ਰੀਲਸ, ਤੁਸੀਂ ਫਿੰਗਰ ਸਕਰੋਲ ਕਰੀ ਜਾਓ ਤੇ ਤੁਹਾਡੀ ਰੀਲਸ ਚਲੀਆਂ ਜਾਂਦੀਆਂ ਔਰ ਬੱਚਿਆਂ ਦਾ ਇੰਟਰਸਟ ਬੈਠੇ ਬਣੀ ਜਾਂਦਾ ਹੈ। And they it was very difficult for us to take them out from, and parents were really uh, complaining. So it was it happened in three years ago, but uh, chalo, somehow uh, with this uh, vision uh, of the management and everything, so sports में कोशिश की गई है कि हम इस इन चीज़ों को नॉर्मलाइज करें, अपने नॉर्मल बच्चों को नॉर्मली रखें, ठीक है जी। तो अ, कोशिश ये भी की गई है कि उनको ना ना कि स्पोर्ट्स एक्टिविटीज़, बट उनको उस लेवल पे भी लेके जाएं जेनिथ तक, so that they achieve something, laurels for the school as well as for the nation and the country and international तो for sure.
Last ਸਵਾਲ ਹੈ, ਕੀ ਲੱਗ ਰਿਹਾ ਮੈਨੇਜਮੈਂਟ ਵੱਲੋਂ ਪੂਰਾ ਸਪੋਰਟ ਕੀਤੀ ਗਈ ਸੀ ਅ, ਤੁਹਾਡੇ ਸਟਾਫ ਨਾਲ, ਪ੍ਰਿੰਸੀਪਲ ਤੁਹਾਡੇ ਨਾਲ, ਪੂਰਾ ਜਿਹੜਾ ਸਟਾਫ ਹੈ, ਵੀ ਇਸ ਕੋਰਟ ਨੂੰ ਬਣਾਉਣ ਵਾਸਤੇ ਖਰਚਾ ਬਹੁਤ ਆਉਂਦਾ ਹੈ, ਕਿਉਂਕਿ ਹਮੇਸ਼ਾ ਨਿੱਜੀ ਸਕੂਲ ਵਾਲੇ ਅਗਲੇ ਆਪਣੇ ਖਰਚੇ ਤੋਂ ਬਚਦੇ ਵੀ ਚਲੋ ਸਕੂਲ ਤੱਕ, ਐਜੂਕੇਸ਼ਨ ਤੱਕ ਸੀਮਿਤ ਰਹੀਏ, ਟਰਾਂਸਪੋਰਟੇਸ਼ਨ ਸੀਮਿਤ ਰਹੀਏ, ਉਸ ਤੋਂ ਬਾਹਰ ਨਾ ਜਾਈਏ। ਲੇਕਿਨ ਇਸ ਤਰ੍ਹਾਂ ਦੇ ਜਿਹੜੇ ਸਟੇਡੀਅਮ ਜਾਂ ਗਰਾਊਂਡ ਬਣਾਉਣੀ ਤੇ ਬੜਾ ਖਰਚਾ ਆਉਂਦਾ। ਕੀ ਲੱਗਦਾ ਕਿ ਅ, ਪ੍ਰਬੰਧਕਾਂ, ਯਾਨੀ ਮਿਲੇਨੀਅਮ ਵਰਲਡ ਸਕੂਲ ਦੇ ਪ੍ਰਬੰਧਕ ਇਸ ਗੱਲ ਦੀ ਕੋਈ ਅ, ਨੁਕਤਾਚੀਨੀ ਨਹੀਂ ਕੀਤੀ, ਕੋਈ ਅ, ਇਹ ਨਹੀਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ, ਕੁਝ ਹੋਰ ਸੋਚ ਲਓ, ਕਿਉਂਕਿ ਗੇਮ ਸਭ ਤੋਂ ਮਹਿੰਗਾ ਇਹ ਟਰੈਕ ਹੁੰਦਾ ਮਹਿੰਗਾ ਜੋ।
ਰਾਈਟ, ਹਾਂਜੀ, ਹੈ ਬਿਲਕੁਲ। ਅ, ਨਹੀਂ, ਮੈਨੂੰ ਕੋਈ ਪ੍ਰੋਬਲਮ, ਇਨਫੈਕਟ ਮੈਂ ਜਿਸ ਤਰ੍ਹਾਂ ਮੇਰੇ ਡਾਇਰੈਕਟਰ ਮੈਮ ਨੇ ਆਪਣੇ ਆਪ ਕਿਹਾ ਕਿ she was also aligned with the thought process. Even in fact, you will be surprised to know, so she was the one who wanted that uh, we should work on it together, and uh, definitely I also gave my inputs, but she has uh, been a real strong support in creating this badminton court. And ਬਿਲਕੁਲ ਠੀਕ ਕਹਿ ਰਹੇ ਹੋ ਕਿ ਮੈਨੇਜਮੈਂਟਸ ਦਾ ਥੋੜਾ ਜਿਹਾ ਇਹ ਰਹਿੰਦਾ ਵੀ ਹੈ, ਬਟ ਮੈਂ ਆਈ ਫਕਰ ਮਹਿਸੂਸ ਕਰਦੀ ਹਾਂ। I'm really, really proud of my management at Millennium World School. They support like anything. It is not only the badminton court, but whatever come may in terms of uh, gadgets, in terms of uh, artificial intelligence ਦਾ ਅਸੀਂ ਵੀ ਸ਼ੁਰੂ ਕਰਨਾ ਪਲੈਨਿੰਗ ਚ ਹੈ ਸਾਡੇ, so we are going to start with that. So ਬਹੁਤ ਖਰਚਾ ਹੈ, ਰੋਬੋਟਿਕਸ ਹੈ ਸਾਡੇ ਕੋਲ, ਅਬੈਕਸ ਹੈ ਸਾਡੇ ਕੋਲ, so n number of activities, shooting ਦਾ ਵੀ ਅਸੀਂ ਤੁਸੀਂ ਅ, ਸਾਡਾ ਸ਼ੂਟਿੰਗ, ਤੁਸੀਂ ਅਗਲੀ ਵਾਰੀ ਤੁਸੀਂ ਆਓਗੇ, ਤੁਸੀਂ ਬੈਡਮਿੰਟਨ ਦੇ ਨਾਲ ਨਾਲ ਸ਼ੂਟਿੰਗ ਵੀ ਇੱਕ ਪ੍ਰੋਫੈਸ਼ਨਲ ਲੈਵਲ ਤੇ ਚੱਲ ਰਿਹਾ ਹੋਏਗਾ।
Proud proud ਪ੍ਰਾਊਡ ਫੀਲ ਹੁੰਦਾ ਵੀ you are part of the Millennium.
ਸੋ ਵੀ have management ਦੇ ਨਾਲ ਅਲਾਈਨ ਹੋ ਕੇ we are working on shooting, creating a shooting arena also for them. ਉਹ ਵੀ ਮੈਂ ਅਸੀਂ ਕੋਸ਼ਿਸ਼ ਕਰਾਂਗੇ ਵਨ ਆਫ ਅ ਕਾਈਂਡ ਬਣਾਇਆ ਜਾਏ। So let's hope for the
Last ਸਵਾਲ ਹੈ, ਅ, ਅ, ਬਿਲਕੁਲ ਸੌ ਤੋਂ ਵੱਧ ਬੱਚਾ ਆਇਆ, ਇੱਕ ਬਹੁਤ ਵੱਡਾ ਇੱਕ ਇਹ ਵੀ ਅ, ਗੱਲ ਹੈ, ਖਾਸ ਕਰ ਲੁਧਿਆਣਾ ਵਾਸਤੇ ਵੀ ਸੌ ਤੋਂ ਵੱਧ ਬੱਚਾ ਜਿਹੜਾ ਬੈਡਮਿੰਟਨ ਦੇ ਵਿੱਚ ਪਾਰਟੀਸਪੇਟ ਕਰਨਾ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਆ ਕ੍ਰਿਕਟ ਜਾਂ ਫੁੱਟਬਾਲ ਜਾਂ ਮੋਬਾਈਲ ਵਿੱਚ ਸੀਮਿਤ ਰਹਿੰਦੇ ਆ, ਲੇਕਿਨ ਬੈਡਮਿੰਟਨ ਦੀ ਸ਼ੁਰੂਆਤ ਕਰਨੀ ਔਰ ਕੁਝ ਦਿਨਾਂ ਦੇ ਅੰਦਰ ਤੁਸੀਂ ਕੋਰਟ ਨੂੰ ਤਿਆਰ ਕੀਤਾ, ਆਪਣੇ ਵਾਸਤੇ ਪੂਰਾ ਇੰਡੋਰ ਸਟੇਡੀਅਮ ਤਿਆਰ ਕੀਤਾ ਔਰ ਸੌ ਤੋਂ ਵੱਧ ਬੱਚਾ ਤੁਹਾਡੇ ਅੱਜ ਸਕੂਲ ਦੇ ਵਿੱਚ ਪਾਰਟੀਸਪੇਟ ਕਰ ਰਿਹਾ। ਅ, ਲੱਗ ਰਿਹਾ ਵੀ ਹੁਣ ਅ, ਮੈਂ ਬਾਰ-ਬਾਰ ਗੱਲ ਕਰ ਰਿਹਾ, ਪੀਵੀ ਸੰਧੂ ਗੱਲ ਕਰ ਕਿ ਆਮ ਲੋਕ ਕੀ ਕਹਿੰਦੇ ਕ੍ਰਿਕਟਰ ਤੇਂਦੁਲਕਰ ਜਾਂ ਕਿਸੇ ਹੋਰ ਗੱਲ ਕਰਦੇ ਆ, ਰੋਨਾਲਡੋ ਵਰਗੇ, ਲੇਕਿਨ ਮੈਂ ਗੱਲ ਕਰ ਰਿਹਾ ਪੀਵੀ ਸੰਧੂ। ਮਹਿਲਾ ਆ, ਮਹਿਲਾ ਨੇ ਸਾਡਾ ਨਾਮ ਰੋਸ਼ਨ ਦੇਸ਼ ਦਾ ਹਮੇਸ਼ਾ ਕੀਤਾ, ਚਾਹੇ ਸਾਡੇ ਰਾਸ਼ਟਰਪਤੀ ਹੈ, ਚਾਹੇ ਸਾਡੇ ਅ, ਸੁਨੀਤਾ ਵਿਲੀਅਮ, ਸਾਰੇ ਵਿਲੀਅਮ ਜਿਹੜੇ ਕਾਫੀ ਨਾਮ ਰੋਸ਼ਨ ਕੀਤਾ। ਕਿ ਲੱਗ ਰਿਹਾ ਵੀ ਪੀਵੀ ਸੰਧੂ, ਬਾਰ-ਬਾਰ ਮੈਂ ਗੱਲ ਕਰ ਰਿਹਾ ਵੀ ਨਿਕਲੂਗੀ ਇਸ ਸਕੂਲ ਤੋਂ, ਡੈਫੀਨਿਟਲੀ ਆਉਣ ਵਾਲੇ ਸਮੇਂ ਨਿਕਲ ਸਕਦੀ ਹੈ?
ਜੀ, ਇਹ ਇਹ ਬੈਡਮਿੰਟਨ ਸਟੇਡੀਅਮ ਬਣਾਇਆ ਇਸੀ ਸੋਚ ਨਾਲ ਹੈ। ਜੇ ਤੁਸੀਂ ਸੋਚ ਲਿਆ ਔਰ ਜੇ ਤੁਸੀਂ ਉਸ ਚੀਜ਼ ਵੱਲ ਐਕਸ਼ਨਸ ਕਰ ਰਹੇ ਹੋ ਤੇ ਫਿਰ ਉਹ ਚੀਜ਼ ਮੈਨੀਫੈਸਟ ਵੀ ਹੁੰਦੀ ਹੈ। ਮੈਂ ਸਟਰੋਂਗ ਬਿਲੀਵਰ ਹਾਂ ਕਿ ਜਿਸ ਚੀਜ਼ ਨੂੰ ਜਿੱਦਾਂ ਸੋਚਦੇ ਹੋ, ਉਹਦਾ ਰਿਜ਼ਲਟ ਵੀ ਆਉਂਦਾ। ਸੋ ਹੁਣ ਜੇ ਸੋਚ ਹੀ ਲਿਆ ਤਾਂ ਫਿਰ ਆ ਵੀ ਜਾਏਗੀ ਸਰ।
ਤਾਂ ਕੀ ਲਾਸਟ ਮੈਸੇਜ ਕੀ ਹੈ ਆਮ ਅੱਜ ਦੇ ਬੱਚਿਆਂ ਨੂੰ ਅੱਜ ਕੱਲ੍ਹ?
ਸੋ ਮੈਂ ਉਹਨਾਂ ਨੂੰ ਇਹ ਸੁਜੈਸਟ ਕਰਨਾ ਚਾਹਾਂਗੀ ਕਿ ਉਹ ਡੰਬ ਸਕਰੋਲਿੰਗ ਨਾ ਕਰਨ ਫੋਨ ਤੇ, ਕਿਉਂਕਿ ਇਹ ਇੱਕ ਡਿਜ਼ੀਜ਼ ਬਣ ਚੁੱਕਿਆ। ਸਾਨੂੰ ਪਤਾ ਨਹੀਂ ਚੱਲਦਾ ਸੀ ਕਿੰਨੀ ਦੇਰ ਬੈਠ ਕੇ, ਮਤਲਬ ਜੇ ਮੈਂ ਹੁਣੇ ਚਾਰ ਵਜੇ ਸਕਰੋਲਿੰਗ ਸ਼ੁਰੂ ਕੀਤੀ ਤੇ ਪੰਜ ਵਜੇ ਤੱਕ ਮੈਂ ਸਕਰੋਲ ਹੀ ਕਰ ਰਹੀ, ਮੈਨੂੰ ਪਤਾ ਨਹੀਂ ਚੱਲ ਰਿਹਾ ਕਿ ਟਾਈਮ ਕਿੱਥੇ ਜਾ ਰਿਹਾ, ਔਰ ਉਹ ਤੁਹਾਡੀ ਅੱਖਾਂ ਨੂੰ ਇੰਨਾ ਸਟ੍ਰੇਨ ਦੇ ਰਿਹਾ ਔਰ ਤੁਹਾਡਾ ਮਾਈਂਡ ਜਿਹੜਾ ਉਹਨੂੰ ਥਕਾ ਰਿਹਾ। ਸੋ ਇਹ ਚੀਜ਼ ਤੋਂ ਬਚੋ, ਆਪਣੇ ਆਪ ਨੂੰ ਟਾਈਮ ਲਿਮਿਟ ਕਰੋ। ਤੁਸੀਂ ਠੀਕ ਹੈ, ਤੁਸੀਂ ਸੋਸ਼ਲ ਮੀਡੀਆ ਦੇਖਣਾ ਹੈ ਤਾਂ ਇੱਕ ਲਿਮਿਟ 'ਚ ਦੇਖੋ। You should have a disciplined routine. So discipline ਵਿੱਚ ਸਪੋਰਟਸ ਵੀ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਤਾਂ ਇੱਕ ਫਿਜ਼ੀਕਲ ਐਕਸਰਸਾਈਜ਼ ਤੁਹਾਡੀ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਤਰ੍ਹਾਂ ਦਾ ਵੀ ਸਪੋਰਟਸ ਲੈ ਸਕਦੇ ਹੋ। ਅਸੀਂ ਬੈਡਮਿੰਟਨ ਦੀ ਗੱਲ ਕਰ ਰਹੇ ਹਾਂ, ਬਟ ਤੁਸੀਂ ਹੋਰ ਵੀ ਕੁਝ ਕਰ ਸਕਦੇ ਹੋ। ਤੋ the main goal is to stay fit. So that is what I would like to tell my children ਕਿ ਜੇ ਤੁਹਾਡੀ ਸਿਹਤ ਹੈ ਨਾ, ਤਾਂ ਫਿਰ ਤੁਸੀਂ ਕੁਝ ਵੀ ਕਰ ਸਕਦੇ ਹੋ। ਜੇ ਸਿਹਤ ਨਹੀਂ ਹੈ ਤਾਂ ਫਿਰ ਕੁਝ ਨਹੀਂ ਹੋ ਸਕਦਾ।
Thank you, thanks a lot ma'am. ਸੋ ਅੱਜ ਤੁਹਾਨੂੰ ਦੱਸੀਏ, ਲੁਧਿਆਣਾ ਵਿੱਚ ਅੱਜ ਜਿਹੜਾ ਸੌ ਤੋਂ ਵੱਧ ਬੜੇ ਬੱਚੇ ਆ ਅੱਜ ਬੈਡਮਿੰਟਨ ਜਿਹੜਾ ਅੱਜ ਪਾਰਟਿਸਿਪੇਟ ਕਰ ਰਿਹਾ, ਤਾਂ ਆਉਣ ਵਾਲੇ ਸਮੇਂ 'ਚ ਲੱਗ ਰਿਹਾ ਵੀ ਹੁਣ ਲੁਧਿਆਣਾ ਵਿੱਚ ਹੀ ਖਾਸ ਅਗਰ ਅਗਰ ਮਿਲੇਨੀਅਮ ਵਰਲਡ ਸਕੂਲ ਦੀ ਗੱਲ ਕੀਤੀ ਤਾਂ ਇੱਕ ਨੈਕਸਟ ਬੜੀ ਪੀਵੀ ਸੰਧੂ ਤੋਂ ਸਟਾਰ ਇੱਥੋਂ ਨਿਕਲ ਸਕਦੀ ਹੈ। ਤਾਂ ਪਿੱਛੇ ਤਸਵੀਰਾਂ ਦਿਖਾਈਆਂ, ਜਿਹੜੇ ਇਹ ਬੱਚੇ ਜਿਹੜੇ ਪ੍ਰੈਕਟਿਸ ਕਰ ਰਹੇ ਆ, ਅੱਜ ਮੈਚ ਚੱਲ ਰਿਹਾ, ਟੂਰਨਾਮੈਂਟ ਚੱਲ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਵਿੱਚੋਂ ਅਗਲੀ ਪੀਵੀ ਸੰਧੂ ਬਣਨ 'ਚ ਕੁਝ ਕਦਮ ਹੀ ਦੂਰ ਹੈ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।